ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕਾਟਨ ਦੇ ਸੂਟ, ਜੋ ਕਿ ਵਰਕ ਵਾਲੇ ਰਹਿਣਗੇ। ਇੱਕ ਸੂਟ ਦਿਖਾਉਂਗੀ ਮੈਂ ਤੁਹਾਨੂੰ ਘੇਰੇ ਵਰਕ ਵਾਲਾ ਤੇ ਬਾਕੀ ਸੂਟ ਦਿਖਾਉਂਗੀ ਪੌਂਚਾ ਵਰਕ ਵਾਲੇ। ਸੂਟ ਸਾਰੇ ਹੀ ਹੋਣਗੇ ਪਿਓਰ ਕਾਟਨ ਦੇ। ਆਪਾਂ ਸਿੰਥੈਟਿਕ ਸਟੱਫ ਨਹੀਂ ਮਤਲਬ ਦਿੰਦੇ ਤੁਹਾਨੂੰ, ਕਾਟਨ ਕਹਿ ਕੇ ਕਾਟਨ ਹੀ ਦੇਵਾਂਗੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਜੋ ਵੀਡੀਓ ਤੁਹਾਡੇ ਕੋਲੇ ਪਹੁੰਚਦੀ ਹੈ ਮੇਰੀ, ਕਿਵੇਂ ਲੱਗੀ ਵੀਡੀਓ ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਆਪਣਾ ਜਿਹੜਾ ਪਹਿਲਾ ਸੂਟ ਹੈ ਜੀ, ਸਭ ਤੋਂ ਪਹਿਲਾਂ ਜਿਹੜਾ ਸ਼ਰਟ ਹੈ, ਦੇਖੋ ਲਾਈਨਾਂ ਵਾਲੀ ਸ਼ਰਟ ਹੈ ਜੀ। ਘੇਰੇ ਤੇ ਆਪਾਂ ਕਰਵਾਇਆ ਇਹਦੇ ਵਰਕ, ਘੇਰੇ ਤੇ ਇਹਦੇ ਵਰਕ ਹੋਇਆ ਜੀ। ਨਾਲ ਸਾਈਡ ਤੇ ਆਪਾਂ ਕਰਵਾਈਆਂ ਜੀ ਇਹਦੀਆਂ ਬਾਹਾਂ, ਇੱਧਰ ਕੱਢੀਆਂ ਹੋਈਆਂ ਨੇ ਇਹਦੀਆਂ ਬਾਹਾਂ, ਬਾਜੂ ਦਾ ਵਰਕ ਦਿੱਤਾ ਹੈ ਜੀ ਇੱਕ ਸਾਈਡ ਤੇ। ਨਾਲ ਇਹਦੇ ਹੈਗੀ ਹੈ ਜੀ ਪਲੇਨ ਬਾਟਮ, ਬਲੂ ਕਲਰ ਦੀ ਪਲੇਨ ਬਾਟਮ ਹੈ। ਕਾਟਨ ਦੀ ਸ਼ਰਟ ਰਹਿਣ ਵਾਲੀ ਹੈ, ਕਾਟਨ ਦੀ ਰਹਿਣ ਵਾਲੀ ਹੈ ਬਾਟਮ। ਔਰ ਰੇਟ ਆਪਾਂ ਇਹਨਾਂ ਦਾ ਰੱਖਿਆ ਜੀ, ਬਹੁਤ ਹੀ ਜਾਇਜ਼ ਰੇਟ ਰੱਖਿਆ ਆਪਾਂ। ਇਹੋ ਜਿਹੇ ਰੇਟ ਦੇ ਵਿੱਚ ਤੁਹਾਨੂੰ ਕੋਈ ਵੀ ਇੰਨਾ ਸੋਹਣਾ ਸੂਟ ਪ੍ਰੋਵਾਈਡ ਨਹੀਂ ਕਰੇਗਾ, ਕਿਉਂਕਿ ਆਪਾਂ ਸਿੰਥੈਟਿਕ ਸਟੱਫ ਨਹੀਂ ਵੇਚਦੇ, ਆਪਾਂ ਬਿਲਕੁਲ ਪਿਓਰ ਕਾਟਨ ਸਟੱਫ ਆਪਾਂ ਤੁਹਾਨੂੰ ਦੇਵਾਂਗੇ। ਸ਼ਰਟ ਦਾ ਸਟੱਫ ਤੁਸੀਂ ਚੈੱਕ ਕਰ ਹੀ ਸਕਦੇ ਹੋ, ਸ਼ਰਟ ਦਾ ਸਟੱਫ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸ਼ਰਟ ਦਾ ਸਟੱਫ ਰਹਿਣ ਵਾਲਾ ਹੈ। ਨਾਲ ਜਿਹੜੀ ਬਾਟਮ ਹੈ, ਬਾਟਮ ਦਾ ਸਟੱਫ ਵੀ ਬਹੁਤ ਸੋਹਣਾ ਰਹਿਣ ਵਾਲਾ ਹੈ। ਔਰ ਇਹਦਾ ਰੇਟ ਆਪਾਂ ਬਹੁਤ ਹੀ ਜਾਇਜ਼ ਰੱਖਿਆ ਜੀ, ਰੇਟ ਆਪਾਂ ਰੱਖਿਆ ਛੇ ਸੌ ਸੱਤਰ ਰੁਪਏ। ਆਲ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਬੈਠੇ ਮੰਗਵਾ ਸਕਦੇ ਹੋ। ਛੇ ਸੌ ਸੱਤਰ ਰੁਪਏ ਆਪਾਂ ਇਹਨਾਂ ਦਾ ਰੇਟ ਰੱਖਿਆ। ਬਹੁਤ ਹੀ ਗਿਣਵੇਂ ਚੁਣਵੇਂ ਜਿਹੇ ਪ੍ਰਿੰਟ, ਬਹੁਤ ਹੀ ਸੋਹਣੇ ਪ੍ਰਿੰਟ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਆ। ਸਭ ਤੋਂ ਪਹਿਲਾ ਸੂਟ ਸੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਵਾਈਟ ਲਾਈਨਿੰਗ ਦੇ ਉੱਪਰ, ਤੇ ਇਹਦਾ ਰੇਟ ਰੱਖਿਆ ਜੀ ਆਪਾਂ ਛੇ ਸੌ ਸੱਤਰ ਰੁਪਏ। ਔਰ ਨੈਕਸਟ ਮੈਂ ਤੁਹਾਨੂੰ ਸੂਟ ਦਿਖਾਨੀ ਆ ਜੀ, ਲਾਈਨਾਂ ਵਾਲਾ ਸੂਟ ਹੈ ਜੀ ਆਪਣਾ। ਇਹ ਵੀ ਸਟੱਫ ਲਾਈਨਾਂ ਵਾਲਾ ਰਹੇਗਾ, ਸਟੱਫ ਰਹੇਗਾ ਪਿਓਰ ਕਾਟਨ। ਇਹ ਹੈਗਾ ਜੀ ਸ਼ਰਟ ਦਾ ਪੀਸ। ਨਾਲ ਆਪਾਂ ਜਿਹੜਾ ਇਹਦੀ ਬਾਟਮ ਹੈ, ਵਰਕ ਕਰਾਈ ਹੋਈ ਬਾਟਮ ਹੈ ਜੀ। ਨਾਲ ਬਾਟਮ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਸ਼ਰਟ ਵਾਲੇ ਕਲਰ ਪਾਏ ਹੋਏ ਜੀ, ਯੈਲੋ ਔਰ ਗ੍ਰੇ ਨਾਲ ਆਪਾਂ ਇਹਦਾ ਕੰਬੀਨੇਸ਼ਨ ਬਣਾਇਆ ਹੈ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਰੇਟ ਆਪਾਂ ਰੱਖਿਆ ਛੇ ਸੌ ਸੱਤਰ ਰੁਪਏ ਜੀ, ਸ਼ਿਪਿੰਗ ਰੱਖੀ ਹੈ ਫ੍ਰੀ, ਜਿੱਥੇ ਮਰਜ਼ੀ ਬੈਠੇ ਮੰਗਵਾਓ। ਨੈਕਸਟ ਜਿਹੜੀ ਆਪਣੀ ਸ਼ਰਟ ਹੈ ਜੀ, ਬਲੂ ਕਲਰ ਦੀ ਸ਼ਰਟ ਹੈ। ਨਾਲ ਇਹਦੇ ਹੈਗਾ ਜੀ ਸਕਾਈ ਬਲੂ ਕਲਰ ਦੇ ਵਿੱਚ ਪ੍ਰਿੰਟ ਦਿੱਤਾ ਹੋਇਆ। ਔਰ ਇਹਦੇ ਨਾਲ ਜਿਹੜੀ ਬਾਟਮ ਰੱਖੀ ਆਪਾਂ ਸਕਾਈ ਬਲੂ ਕਲਰ ਦੀ, ਨਾਲ ਪੌਂਚੇ ਦੀ ਕੱਢਿਆ ਜਿਹਦਾ ਵਰਕ ਕਰਾਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰੋ, ਇਹ ਪਫ ਮਸ਼ੀਨ ਨਾਲ ਵਰਕ ਹੋਇਆ ਜੀ, ਕੋਈ ਵੱਡੀ ਮਸ਼ੀਨ ਨਾਲ ਵਰਕ ਨਹੀਂ ਹੋਇਆ। ਬਹੁਤ ਸੋਹਣਾ ਵਰਕ ਹੋਇਆ ਹੋਇਆ। ਸਫਾਈ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਦੇਖੋ ਜੀ ਵਰਕ ਦੀ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ। ਰੇਟ ਰੱਖਿਆ ਜੀ ਆਪਾਂ ਇਹਦਾ ਛੇ ਸੌ ਸੱਤਰ ਰੁਪਏ, ਸ਼ਿਪਿੰਗ ਰੱਖੀ ਹੈ ਫ੍ਰੀ ਆਲ ਇੰਡੀਆ ਦੇ ਵਿੱਚ। ਜਿਹੜੀ ਤੱਕ ਬਹੁਤ ਸੋਹਣਾ ਸਟੱਫ ਹੈ ਜੀ।
ਨੈਕਸਟ ਜਿਹੜੇ ਸੂਟ ਰਹਿਣਗੇ ਜੀ ਆਪਣੇ ਕੋਲੇ, ਔਰੇਂਜ ਕਲਰ ਦਾ ਸੂਟ ਹੈ ਜੀ ਇਹ। ਉੱਪਰ ਇਹਦੇ ਪ੍ਰਿੰਟ ਬਣਿਆ ਹੋਇਆ ਪਰਪਲ ਔਰ ਪੈਰਟ ਕਲਰ ਨਾਲ, ਬਿਲਕੁਲ ਲਾਈਟ ਪੈਰਟ ਕਲਰ ਨਾਲ ਪ੍ਰਿੰਟ ਬਣਿਆ ਜੀ। ਔਰ ਜਿਹੜੀ ਸ਼ਰਟ ਦਾ ਕਲਰ ਹੈ ਜੀ ਔਰੇਂਜ, ਇਹ ਡਲ ਔਰੇਂਜ ਹੈ ਜੀ। ਇਹ ਵੀਡੀਓ 'ਚ ਥੋੜਾ ਜਿਹਾ ਬ੍ਰਾਈਟ ਆ ਰਿਹਾ ਹੈ, ਡਲ ਔਰੇਂਜ ਹੈ ਜੀ ਇਹ ਬਿਲਕੁਲ। ਗਰਮੀ ਦੇ ਵਿੱਚ ਪਾਇਆ ਬੜਾ ਸੋਹਣਾ ਲੱਗੂਗਾ। ਨਾਲ ਇਹਦੇ ਆਪਾਂ ਪੈਰਟ ਕਲਰ ਦੀ ਰੱਖੀ ਹੈ ਜੀ ਬਾਟਮ। ਬਾਟਮ ਨੂੰ ਕਰਾਇਆ ਵਰਕ। ਵਰਕ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਵਰਕ ਹੋਇਆ। ਤੁਸੀਂ ਮਤਲਬ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਵਰਕ ਹੋਇਆ। ਇਸੇ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਦੋ ਸੂਟ ਰਹਿਣਗੇ। ਇੱਕ ਮੈਂ ਤੁਹਾਨੂੰ ਪੈਰਟ ਕਲਰ ਦੀ ਬਾਟਮ ਨਾਲ ਦਿਖਾਇਆ ਜਿਹੜਾ, ਅਲੱਗ-ਅਲੱਗ ਵਰਕ ਦੇ ਨਾਲ ਆਪਾਂ ਦੋਵੇਂ ਸੂਟ ਰੈਡੀ ਕਰਵਾਏ ਨੇ ਜੀ। ਦੋਨਾਂ ਨਾਲ ਬਾਟਮਾਂ ਸੇਮ ਨੇ, ਸ਼ਰਟਾਂ ਵੀ ਸੇਮ ਪ੍ਰਿੰਟ ਦੀਆਂ ਰਹਿਣਗੀਆਂ, ਬਾਟਮ ਦਾ ਸਟੱਫ ਵੀ ਸੇਮ ਪ੍ਰਿੰਟ ਦਾ ਰਹੂਗਾ। ਪਿਓਰ ਕਾਟਨ ਦੀ ਸ਼ਰਟ ਹੈ, ਪਿਓਰ ਕਾਟਨ ਦੀ ਰਹਿਣਗੀ, ਬਾਟਮ ਰਹੇਗੀ। ਔਰ ਵਰਕ ਆਪਾਂ ਦੋਨਾਂ ਨਾਲ ਡਿਫਰੈਂਟ ਡਿਫਰੈਂਟ ਕਰਵਾਇਆ ਜੀ। ਤੁਸੀਂ ਆਪਦੇ ਚੁਆਇਸ ਦੇ ਅਕੋਰਡਿੰਗ ਵਰਕ ਦੀ ਸਲਵਾਰ ਲੈ ਸਕਦੇ ਹੋ। ਦੋ ਸਲਵਾਰਾਂ ਹੈ ਜੀ ਇਹਨਾਂ ਨਾਲ, ਦੋ ਸੂਟ ਇਹ ਆਪਣੇ ਕੋਲੇ। ਔਰ ਆਪਾਂ ਜਿਹੜਾ ਸਟੱਫ ਰੱਖਿਆ ਜੀ, ਸਾਰਾ ਸਟੱਫ ਆਪਣਾ ਵਿਦਆਊਟ ਲਾਈਨਿੰਗ ਬੇਸ ਹੈ। ਵਿਦਆਊਟ ਲਾਈਨਿੰਗ ਬੇਸ ਰੈਡੀ ਹੋਏਗਾ ਜੀ ਇਹ, ਜਿਵੇਂ ਮਰਜ਼ੀ ਤੁਸੀਂ ਬਣਵਾਓ, ਵਿਦਆਊਟ ਲਾਈਨਿੰਗ ਇਹ ਸੂਟ ਰੈਡੀ ਹੋਣਗੇ। ਨੈਕਸਟ ਜਿਹੜਾ ਆਪਣਾ ਸੂਟ ਹੈ ਜੀ, ਵਾਈਟ ਕਲਰ ਦਾ ਹੈ ਜੀ, ਉੱਪਰ ਰੈੱਡ ਕਲਰ ਨਾਲ ਇਹਦੇ ਪ੍ਰਿੰਟ ਬਣਿਆ ਹੋਇਆ ਹੈ। ਔਰ ਆਪਾਂ ਇਹਦੀ ਬਾਟਮ ਤੇ ਕਰਾਇਆ ਜੀ ਯੈਲੋ ਔਰ ਬਲੂ ਕਲਰ ਦਾ ਟੱਚ ਦੇ ਕੇ ਵਰਕ ਕਰਾਇਆ, ਕਿਉਂਕਿ ਸੂਟ ਦੇ ਵਿੱਚ ਯੈਲੋ ਔਰ ਬਲੂ ਕਲਰ ਹੈ। ਬਾਟਮ ਦੇ ਉੱਤੇ ਵੇਲ ਪਵਾਈ ਹੋਈ ਨੀਚੇ। ਰੇਟ ਰਹੇਗਾ ਜੀ ਛੇ ਸੌ ਸੱਤਰ ਰੁਪਏ, ਸ਼ਿਪਿੰਗ ਰਹਿਣ ਵਾਲੀ ਹੈ ਫ੍ਰੀ। ਆਲ ਇੰਡੀਆ ਦੇ ਵਿੱਚ ਬੈਠੇ ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਨੈਕਸਟ ਜਿਹੜਾ ਸੂਟ ਰਹਿਣਾ ਜੀ, ਆਫ ਵਾਈਟ ਕਲਰ ਦਾ ਸੂਟ ਬੇਸ ਹੈ ਜੀ ਇਹਦਾ, ਉੱਪਰ ਪ੍ਰਿੰਟ ਬਣਿਆ ਹੋਇਆ ਜੀ ਯੈਲੋ ਔਰ ਪਿੰਕ ਸ਼ੇਡ ਨਾਲ ਔਰ ਮਹਿੰਦੀ ਕਲਰ ਨਾਲ ਜੀ। ਮਹਿੰਦੀ ਹੈਗੀ ਇਹਦੀ ਬਾਟਮ। ਬਾਟਮ ਤੇ ਕਰਾਇਆ ਆਪਾਂ ਵਰਕ, ਜਿਹੜਾ ਪੌਂਚੇ ਤੇ ਵਰਕ ਦਿੱਤਾ ਹੋਇਆ। ਵਰਕ ਦੇਖੋ ਕਿੰਨਾ ਸੋਹਣਾ ਹੈ ਜੀ, ਬੜੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਰੇਟ ਹੈਗਾ ਇਹਦਾ ਛੇ ਸੌ ਸੱਤਰ ਰੁਪਏ, ਸ਼ਿਪਿੰਗ ਹੈਗੀ ਹੈ ਫ੍ਰੀ। ਆਲਮੋਸਟ ਮੈਂ ਤੁਹਾਨੂੰ ਸਾਰੇ ਵਰਕ ਵਾਲੇ ਸੂਟ ਦਿਖਾਏ ਨੇ ਜੀ ਅੱਜ, ਬਾਟਮ ਵਰਕ ਵਾਲੇ ਸੂਟ ਦਿਖਾਏ ਨੇ। ਛੇ ਸੌ ਸੱਤਰ ਦੇ ਵਿੱਚ ਸ਼ਿਪਿੰਗ ਫ੍ਰੀ ਹੈ ਜੀ, ਕਿਉਂਕਿ ਦੇਖੋ ਬਾਟਮ ਦੇ ਨਾਲ ਵਰਕ ਹੈ ਜੀ। ਨੀਅਰ ਅਬਾਊਟ ਪੌਣਾ ਕਿਲੋ ਦਾ ਸੂਟ ਪੈਂਦਾ ਜੀ। ਆਪਾਂ ਅੱਸੀ ਰੁਪਏ ਕਿਲੋ ਦੇ ਹਿਸਾਬ ਨਾਲ ਆਪਾਂ ਜਿਹੜਾ ਪੋਸਟ ਆਫਿਸ ਥਰੂ ਆਪਾਂ ਪੋਸਟ ਕਰਦੇ ਆ ਸੂਟ ਨੂੰ, ਤੇ ਇਹ ਸੂਟ ਸੱਠ ਰੁਪਏ ਦਾ, ਸੱਠ ਤੋਂ ਸੱਤਰ ਰੁਪਏ ਦੇ ਵਿੱਚ ਵਿੱਚ ਤੁਹਾਡੇ ਕੋਲ ਪਹੁੰਚੇਗਾ ਜੀ। ਦੇਖੋ ਨਾ, ਛੇ ਸੌ ਸੱਤਰ ਰੁਪਏ ਉੱਤੇ, ਮੇਰੇ ਮਤਲਬ ਕਹਿਣ ਦਾ ਮਤਲਬ ਇਹ ਵੀ ਛੇ ਸੌ ਸੱਤਰ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਕਰਕੇ ਜਿੱਥੇ ਮਰਜ਼ੀ ਤੁਸੀਂ ਆਲ ਇੰਡੀਆ 'ਚ ਬੈਠੇ ਮੰਗਵਾ ਸਕਦੇ ਹੋ। ਇੰਡੀਆ ਦੇ ਜਿਹੜੇ ਮਰਜ਼ੀ ਕੋਨੇ ਤੇ ਬੈਠੇ ਹੋ, ਤੁਸੀਂ ਮੰਗਵਾ ਸਕਦੇ ਹੋ। ਤੇ ਆ ਇਹ ਸੂਟ ਤੁਹਾਨੂੰ ਫ੍ਰੀ, ਮਤਲਬ ਸ਼ਿਪਿੰਗ ਫ੍ਰੀ ਦੇ ਨਾਲ ਘਰ ਬੈਠੇ ਅਸੀਂ ਪ੍ਰੋਵਾਈਡ ਕਰਾਂਗੇ। ਔਰ ਕਾਟਨ ਹੈਗੀ ਪਿਓਰ ਕਾਟਨ, ਕਿਸੇ ਦੇ ਨਾਲ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਕੋਈ ਕਲਰ ਨਹੀਂ ਜਾਊਗਾ ਜੀ, ਕੋਈ ਬੁਰ ਨਹੀਂ ਆਊਗਾ। ਕੱਪੜਾ ਤੁਸੀਂ ਇੱਕ ਵਾਰੀ ਸਾਡੇ ਤੋਂ ਬਾਏ ਕਰੋਗੇ ਤਾਂ ਬਾਰ-ਬਾਰ ਮਤਲਬ ਪੁੱਛੋਗੇ ਜੀ, ਕੱਪੜਾ ਇੰਨਾ ਸੋਹਣਾ ਸਟੱਫ ਹੈ। ਜਿਹੜਾ ਆਪਾਂ ਕਵਾਂਗੇ ਜੀ, ਉਹੀ ਸਟੱਫ ਤੁਹਾਨੂੰ ਭੇਜਾਂਗੇ।
ਅਗਰ ਤੁਹਾਨੂੰ ਕਾਟਨ ਸਟੱਫ ਕਿਹਾ ਤਾਂ ਕਾਟਨ ਹੀ ਆਊਗਾ, ਅਗਰ ਮਿਕਸ ਕਹਾਂਗੇ ਤਾਂ ਮਿਕਸ ਸਟੱਫ ਹੀ ਦੇਵਾਂਗੇ। ਅੱਜ ਵਾਲੇ ਜਿਹੜੇ ਸਾਰੇ ਸੂਟ ਸੀਗੇ ਆਪਾਂ ਫਲੈਟ ਰੇਟ ਤੇ ਰੱਖੇ ਹੋਏ ਸੀਗੇ ਜੀ। ਪਹਿਲਾ ਸੂਟ ਸੀਗਾ ਜਿਹੜਾ ਮੈਂ ਤੁਹਾਨੂੰ ਨੀਚੇ ਦਿਖਾਇਆ ਜੀ, ਦੇਖੋ ਸਭ ਤੋਂ ਉੱਪਰ ਦਿਖਾਇਆ ਮੈਂ ਤੁਹਾਨੂੰ ਮਹਿੰਦੀ ਕਲਰ ਦੀ ਬਾਟਮ ਦੇ ਨਾਲ ਸੂਟ ਦਿਖਾਇਆ, ਤੁਸੀਂ ਇਹਦੇ ਵਿੱਚੋਂ ਦੇਖੋ ਸਕਰੀਨਸ਼ਾਟ ਲੈ ਸਕਦੇ ਹੋ। ਫਿਰ ਦਿਖਾਇਆ ਤੁਹਾਨੂੰ ਰੈੱਡ ਕਲਰ ਦੀ ਬਾਟਮ ਦੇ ਨਾਲ। ਇਹਦਾ ਸ਼ਰਟ ਦਾ ਪ੍ਰਿੰਟ ਦੇਖੋ ਕਿੱਡਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਸ਼ਰਟ ਦਾ। ਤੇ ਨੈਕਸਟ ਦਿਖਾਏ ਨੇ ਜੀ ਮੈਂ ਤੁਹਾਨੂੰ ਪੈਰਟ ਬਾਟਮਾਂ ਦੇ ਨਾਲ ਦੋ ਔਰੇਂਜ ਸ਼ਰਟਾਂ ਨੇ, ਦੋਨਾਂ ਦੇ ਬਾਟਮਾਂ ਦੇ ਜਿਹੜੇ ਡਿਜ਼ਾਈਨ ਨੇ ਡਿਫਰੈਂਟ ਡਿਫਰੈਂਟ ਨੇ, ਬਹੁਤ ਹੀ ਸੋਹਣੇ ਇਹ ਸੂਟ ਨੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਇਆ ਸਕਾਈ ਬਲੂ ਬਾਟਮ ਦੇ ਨਾਲ, ਡਾਰਕ ਬਲੂ ਨੇਵੀ ਬਲੂ ਜੀ ਸ਼ਰਟ ਹੈ, ਸਕਾਈ ਬਲੂ ਨਾਲ ਬਾਟਮ ਹੈ, ਬਹੁਤ ਸੋਹਣਾ ਕੰਬੀਨੇਸ਼ਨ ਹੈ, ਬੜਾ ਸੋਹਣਾ ਵਰਕ ਹੋਇਆ ਹੈ। ਇਸ ਤੋਂ ਬਾਅਦ ਹੈਗਾ ਬਿਲਕੁਲ ਲਾਈਟ ਪੀਚ ਬਾਵਾ ਬਾਟਮ ਦੇ ਨਾਲ। ਨੈਕਸਟ ਹੈਗਾ ਸੂਟ ਤੁਹਾਨੂੰ ਦਿਖਾਇਆ ਕੱਲਾ ਸ਼ਰਟ ਹੈ, ਸ਼ਰਟ ਦੇ ਨਾਲ ਬਲੂ ਕਲਰ ਦੀ ਬਾਟਮ ਹੈ, ਸ਼ਰਟ ਦੇ ਨਾਲ ਬਾਹਾਂ ਆਪਾਂ ਵਰਕ ਕਰਾਈਆਂ ਹੋਈਆਂ ਨੇ। ਰੇਟ ਆਪਾਂ ਬਿਲਕੁਲ ਫਲੈਟ ਰੇਟ ਤੇ ਸਾਰੇ ਸੂਟ ਤੁਹਾਨੂੰ ਦਿੱਤੇ ਆ। ਰੇਟ ਰੱਖਿਆ ਛੇ ਸੌ ਸੱਤਰ ਰੁਪਏ, ਸ਼ਿਪਿੰਗ ਰੱਖੀ ਹੈ ਫ੍ਰੀ। ਆਲ ਇੰਡੀਆ ਦੇ ਵਿੱਚ ਬੈਠੇ ਜਿੱਥੇ ਮਰਜ਼ੀ ਸਾਡੇ ਤੋਂ ਮੰਗਵਾ ਸਕਦੇ ਹੋ। ਇਹਨਾਂ ਸੂਟਾਂ ਨਾਲ ਅਸੀਂ ਦੁਪੱਟੇ ਵੀ ਰੈਡੀ ਕਰ ਸਕਦੇ ਹਾਂ, ਅਗਰ ਤੁਸੀਂ ਦੁਪੱਟੇ ਰੈਡੀ ਕਰਵਾਉਣੇ ਆ ਜਾਂ ਫਿਰ ਕੋਈ ਵੀ ਡਿਜ਼ਾਈਨ 'ਚ ਕਸਟਮਾਈਜੇਸ਼ਨ ਕਰਵਾਉਣੀ ਹੋਵੇ ਤੁਹਾਨੂੰ ਕਰਕੇ ਦੇਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਦਿਖਾਏ ਆ ਜੀ, ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਚੰਗਾ ਲੱਗਦਾ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ। WhatsApp number ਮੇਰਾ ਵੀਡੀਓ ਦੇ ਵਿੱਚ ਨੀਚੇ ਚੱਲ ਰਿਹਾ ਹੈ। ਇਹਨਾਂ ਸੂਟਾਂ ਵਿੱਚ ਕੋਈ ਵੀ ਸੂਟ ਬਾਏ ਕਰਨਾ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।